ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕਦੇ ਵੀ 2026 ਤੱਕ ਸ਼ਾਂਤੀ ਸ਼ਰਨਾਰਥੀ ਸਪਾਂਸਰਸ ਦੇ ਕਾਰਨਾਂ ਨੂੰ ਰੋਕਿਆ ਜਾ ਸਕਦਾ ਹੈ। ਇਸ ਵਕਤ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਹੈ। ਸਾਂਝੇ ਚੈਨਲਾਂ ਤੇ ਬੈਕਲਾਗ ਨੂੰ ਸਾਫ਼ ਕਰਨ ਵਿੱਚ ਮਦਦ ਕਰਨ ਲਈ ਪੜ੍ਹੇ ਅਤੇ ਭਾਈਚਾਰਕ ਯਾਨੀ ਦਇਆ ਤੋਂ ਸ਼ਾਂਤੀ ਸ਼ਰਨਾਰਥੀ ਸਪਾਂਸਰਸ ਨੂੰ ਰੋਕਿਆ ਜਾ ਸਕਦਾ ਹੈ। ਅੱਜ Immigration, Refugee and Citizenship Canada ਦੀ ਸਥਿਤ ਵੈਬਸਾਈਟ ਤੇ ਇਸ ਚੀਜ਼ ਨੂੰ ਪ੍ਰਕਾਸ਼ਿਤ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਸਾਫ਼ ਸ਼ਬਦਾਂ ਵਿੱਚ ਲਿਖਿਆ ਕਿ 40 ਸਾਲਾਂ ਤੋਂ ਵੱਧ ਸਮੇਂ ਤੋਂ Private Sponsor of Refugees PSR program, ਜੋ ਦੁਨੀਆ ਭਰ ਦੇ ਦੂਜੇ ਦੇਸ਼ਾਂ ਲਈ ਇੱਕ ਮਾਡਲ ਹੈ, ਨੇ ਲੱਖਾਂ ਸ਼ਰਨਾਰਥੀਆਂ ਲਈ ਉਮੀਦ ਅਤੇ ਮੌਕਿਆਂ ਨੂੰ ਲਿਆਂਦਾ ਹੈ। ਇਸ ਸਫਲਤਾ ਨੇ ਇੱਕ ਵੱਡੀ ਐਪਲੀਕੇਸ਼ਨ ਵਸਤੂ ਸੂਚੀ ਤੇ ਵੱਧ ਰਹੇ ਪ੍ਰੋਸੈਸਿੰਗ ਸਮੇਂ ਦੀ ਅਗਵਾਈ ਕੀਤੀ ਹੈ। ਕੈਨੇਡਾ ਸਰਕਾਰ ਦੀ ਇਮੀਗ੍ਰੇਸ਼ਨ ਪੱਧਰੀ ਯੋਜਨਾ ਨਿੱਜੀ ਤੌਰ ਤੇ ਸਪਾਂਸਰ ਅਤੇ ਸ਼ਰਨਾਰਥੀਆਂ ਦੀ ਗਿਣਤੀ ਨੂੰ ਸਥਾਪਿਤ ਕਰਦੀ ਹੈ ਜੋ ਹਰ ਸਾਲ ਕੈਨੇਡਾ ਆ ਸਕਦੇ ਨੇ। ਚੱਲ ਰਹੀ ਉੱਚ ਮੰਗ ਦੇ ਕਾਰਨ ਪ੍ਰਾਈਵੇਟ ਸਪਾਂਸਰਾਂ ਦੀਆਂ ਅਰਜ਼ੀਆਂ ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਦੇ ਤਹਿਤ ਉਪਲਬਧ ਪ੍ਰਾਈਵੇਟ ਸਪਾਂਸਰ ਸਪੇਸ ਤੋਂ ਵੱਧ ਜਾਣਗੀਆਂ ਤੇ ਜਾਰੀ ਵੀ ਰੱਖਦੀਆਂ ਨੇ, ਜਿਸ ਦੇ ਨਤੀਜੇ ਵਜੋਂ ਇੱਕ ਵੱਡੀ ਵੱਧ ਰਹੀ ਐਪਲੀਕੇਸ਼ਨ ਵਸਤੂ ਸੂਚੀ ਅਤੇ ਲੰਮੀ ਪ੍ਰਤੀਕਿਰਿਆ ਦੇ ਸਮੇਂ ਹੁੰਦੇ ਨੇ। ਵਿਦੇਸ਼ਾਂ ਵਿੱਚ ਸ਼ਰਨਾਰਥੀ ਅਤੇ ਕੈਨੇਡਾ ਵਿੱਚ ਸਪਾਂਸਰਾਂ ਨੂੰ ਵਧੇਰੇ ਨਿਸ਼ਚਿਤਤਾ ਪ੍ਰਦਾਨ ਕਰਨ ਦੇ ਲਈ ਇਮੀਗ੍ਰੇਸ਼ਨ ਸ਼ਰਨਾਰਥੀ ਸਿਟੀਜ਼ਨਸ਼ਿਪ ਕੈਨੇਡਾ IRCC ਨੇ 29 ਨਵੰਬਰ 2024 ਤੋਂ PSR programme ਦੇ ਤਹਿਤ ਪੰਜ ਦੇ ਸਮੂਹ ਅਤੇ ਕਮਿਊਨਿਟੀ ਸਪਾਂਸਰਸ ਦੀਆਂ ਨਵੀਆਂ ਅਰਜ਼ੀਆਂ ਨੂੰ ਸਥਾਈ ਤੌਰ ਤੇ ਸਵੀਕਾਰ ਕਰਨਾ ਬੰਦ ਕਰ ਦਿੱਤਾ ਹੈ। ਇਹ ਫੈਸਲਾ ਲੈਣ ਵਿੱਚ IRCC ਨੇ ਕਈ ਕਾਰਕਾਂ ਤੇ ਵਿਚਾਰ ਕੀਤਾ, ਜਿਸ ਵਿੱਚ ਸੰਭਵੀ ਐਪਲੀਕੇਸ਼ਨ ਇਨਟੇਕ, ਨਿਰੰਤਰ ਐਪਲੀਕੇਸ਼ਨ ਵਸਤੂ ਸੂਚੀ ਦਾ ਮੌਜੂਦਾ ਆਕਾਰ ਅਤੇ 2025 ਤੇ 27 ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਤਹਿਤ ਉਪਲਬਧ ਸਪੇਸ ਦੀ ਸੰਖਿਆ ਦੇ ਹਿੱਸੇਦਾਰਾਂ ਦੇ ਫੀਡਬੈਕ ਸ਼ਾਮਲ ਹੈ। ਇਹ ਉਪਾਅ, ਜੋ 31 ਦਸੰਬਰ 2025 ਤੱਕ ਪ੍ਰਭਾਵੀ ਰਹੇਗਾ, ਬਿਨੈਕਾਰ ਅਤੇ ਸਪਾਂਸਰਾਂ ਲਈ ਛੋਟੇ ਅਤੇ ਵਧੇਰੇ ਅਨੁਮਾਨਿਤ ਪ੍ਰੋਸੈਸਿੰਗ ਸਮੇਂ ਨੂੰ ਪ੍ਰਾਪਤ ਕਰਨ ਦੇ ਟੀਚੇ ਦੇ ਨਾਲ ਐਪਲੀਕੇਸ਼ਨ ਵਸਤੂ ਸੂਚੀ ਨੂੰ ਹੋਰ ਵਾਧੇ ਨੂੰ ਰੋਕਣ ਵਿੱਚ ਮਦਦ ਕਰੇਗਾ। IRCC immigration ਪੱਧਰ ਦੀ ਯੋਜਨਾ ਨੂੰ ਸਥਾਪਿਤ ਕੀਤੇ ਗਏ PSR programme ਟੀਚਿਆਂ ਦੇ ਅਨੁਸਾਰ ਪਹਿਲਾਂ ਹੀ ਪ੍ਰਾਪਤ ਹੋਈਆਂ PSR ਅਰਜ਼ੀਆਂ ਦੀ ਪ੍ਰਤੀਕਿਰਿਆ ਕਰਨਾ ਤੇ ਸਪਾਂਸਰ ਕੀਤੇ ਸ਼ਰਨਾਰਥੀਆਂ ਨੂੰ ਕੈਨੇਡਾ ਵਿੱਚ ਮੁੜ ਵਸਾਉਣਾ ਜਾਰੀ ਰੱਖੇਗਾ ਤੇ 2025 ਲਈ ਕੈਨੇਡਾ 23,000 ਨਿੱਜੀ ਤੌਰ ਤੇ ਸਪਾਂਸਰ ਅਤੇ ਸ਼ਰਨਾਰਥੀਆਂ ਦਾ ਸਵਾਗਤ ਕਰਨ ਦਾ ਟੀਚਾ ਰੱਖ ਰਿਹਾ ਹੈ। IRCC ਦਾ ਮੰਨਣਾ ਹੈ ਕਿ ਇਹ ਉਪਾਅ ਦਾ ਸ਼ਰਨਾਰਥੀ ਸਪਾਂਸਰਸ਼ਿਪ ਭਾਈਚਾਰੇ, ਡਿਲੀਵਰੀ ਪਾਰਟਨਰ ਅਤੇ ਹੋਰ ਤੇ ਅਸਰ ਪਵੇਗਾ। ਅਸੀਂ ਭਾਗੀਦਾਰਾਂ ਦੇ ਹਿੱਸੇਦਾਰਾਂ ਨਾਲ ਮਿਲ ਕੇ ਕੰਮ ਕਰਨਾ ਜਾਰੀ ਰੱਖਾਂਗੇ ਕਿਉਂਕਿ ਉਹਨਾਂ ਦੀਆਂ ਤਬਦੀਲੀਆਂ ਨੂੰ ਅਨੁਕੂਲ ਬਣਾਉਂਦੇ ਹਾਂ, ਜਦੋਂ ਕਿ ਭਵਿੱਖ ਵਿੱਚ ਦਾਖਲੇ ਦੇ ਉਪਾਅ ਸਮੇਤ ਪ੍ਰੋਗਰਾਮਾਂ ਵਿੱਚ ਲੰਮੇ ਸਮੇਂ ਦੇ ਸੁਧਾਰਾਂ ਲਈ ਉਹਨਾਂ ਨਾਲ ਜੁੜਨਾ ਜਾਰੀ ਰੱਖਦੇ ਹਾਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।